ਜਿਹੜੇ ਮਰਜ਼ੀ ਪਿੰਡਾਂ ਚਲੇ ਜਾਈਏ, ਉਹੀ ਗੱਲ ਕਹਿੰਦੇ, ਜੱਗਾ ਜੀ ਹਰਦਿਆਲ ਕਦੋਂ ਅੰਦਰ ਆਊਗਾ? ਵੀ ਅਗਰ ਮੈਂ ਜਿੱਤ ਜਾਂਦਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂਦੀ ਹੈ ਤਾਂ ਮੈਂ ਸਭ ਤੋਂ ਪਹਿਲਾ ਕੰਮ ਜਿਹੜਾ ਕਰਾਂਗਾ, ਜਿਹੜਾ ਜਿਨ੍ਹਾਂ ਨੇ ਸਾਡੇ ਹਲਕੇ ਰਾਜਪੁਰੇ 'ਚ ਗੁੰਡਾਗਰਦੀ ਕੀਤੀ, ਲੁੱਟਿਆ ਹਰਦਿਆਲ ਸਿੰਘ ਕੰਬੋਜ ਤੇ ਉਹਦੇ ਮੁੰਡੇ ਨੂੰ, ਤੁਸੀਂ ਇਹ ਦੇਖ ਲਓ, ਪੈਂਤੀ ਕਰੋੜ ਦਾ ਘਪਲਾ ਕਰ ਗਿਆ, ਪੈਂਤੀ ਕਰੋੜ ਦਾ ਘਪਲਾ ਕਰ ਗਿਆ ਇੱਕ ਪਿੰਡ ਵਿੱਚ। ਹਰਦਿਆਲ ਸਿੰਘ ਕੰਬੋਜ ਜੀ, ਹਰਦਿਆਲ ਸਿੰਘ ਜਲਾਲ ਹੈ ਉਹਦਾ ਨਾਮ, ਸਾਡੇ ਹਲਕੇ 'ਚ ਨਾਮ ਹੈ। ਕੰਬੋਜ ਉਹਨੂੰ ਕੋਈ ਨਹੀਂ ਕਹਿੰਦਾ, ਉਹ ਕਹਿੰਦਾ ਵੀ ਹਰਦਿਆਲ ਸਿੰਘ ਜਲਾਲ ਹੈ। ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਪੰਜਾਬ ਦੀ ਸ਼ਾਨ, ਮੇਰੇ ਵੱਡੇ ਭਰਾ, ਪੰਜਾਬ ਦੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਕਾਰਜਕਾਰਨੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਾਡੀ ਬਹੁਤ ਹੀ ਸਤਿਕਾਰਯੋਗ ਕੇ ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ, ਸੁਭਾਸ਼ ਸ਼ਰਮਾ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਨਾਲ ਨੌਜਵਾਨਾਂ ਦੇ ਦਿਲਾਂ ਦੀ ਧੜਕਨ ਬਿੱਟੂ ਜੀ, ਕੇਡੀ ਭੰਡਾਰੀ ਜੀ ਤੇ ਜੈਣੀ ਸਾਹਿਬ ਜਿਹੜੇ ਕਿ ਸਾਡੇ ਇੰਚਾਰਜ ਨੇ, ਚੀਮਾ ਸਾਹਿਬ, ਬਾਕੀ ਮੰਚ ਦੇ ਸਾਰੇ ਹੀ ਸਨਮਾਨਯੋਗ ਸੰਬੋਧਿਤ ਨੇ ਸਾਰੇ ਹੀ ਤੇ ਸਾਹਮਣੇ ਬੈਠੇ ਮੇਰੀਆਂ ਭੈਣਾਂ, ਭਰਾਵੋ, ਬਜ਼ੁਰਗੋ, ਨੌਜਵਾਨੋ, ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ ਸਿਰਫ ਪੰਜ ਮਿੰਟ ਹੀ ਲਾਣੇ ਆ। ਦੇਖੋ ਪ੍ਰਧਾਨ ਜੀ, ਤੁਸੀਂ ਇੱਥੋਂ ਇੱਥੋਂ ਯਾਤਰਾ ਆਰੰਭ ਕਰਨੀ ਸੀਗੀ ਆਪਣਾ ਲੈਂਡ ਪੂਲਿੰਗ ਦੇ ਖਿਲਾਫ, ਤੇ ਸਰਕਾਰ, ਤੁਸੀਂ ਇਹ ਦੇਖੋ ਵੀ ਰਾਜਪੁਰਾ ਕਿੰਨਾ ਇੱਕ ਵਧੀਆ ਸ਼ਹਿਰ ਹੈ, ਪਹਿਲਾਂ ਹੀ ਵਾਪਸ ਲੈ ਗਈ ਸੀ ਆਪਣਾ ਲੈਂਡ ਪੂਲਿੰਗ ਦਾ ਪ੍ਰਸਤਾਵ, ਉਹਨਾਂ ਨੇ ਰੱਦ ਕਰਤਾ। ਤੇ ਮੈਂ ਤੁਹਾਡਾ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਜਿਹੜਾ ਕਿ ਤੁਸੀਂ ਇੱਥੇ ਕਿਸਾਨ ਮਜ਼ਦੂਰ ਫਤਿਹ ਰੈਲੀ ਰਾਜਪੁਰਾ ਕੀਤੀ। ਤੇ ਮੈਂ ਇੱਕ ਵਿਸ਼ਵਾਸ ਦਵਾਉਂਦਾ, ਮਹਾਰਾਣੀ ਸਾਹਿਬ, ਪ੍ਰਧਾਨ ਜੀ, ਇੱਕ ਵਿਸ਼ਵਾਸ ਦਵਾਉਂਦਾ, ਅੱਜ ਤੋਂ ਫਤਿਹ ਰੈਲੀ ਤੁਸੀਂ ਸ਼ੁਰੂਆਤ ਕੀਤੀ ਹੈ ਤੇ ਤੁਹਾਡੇ ਆਸ਼ੀਰਵਾਦ ਨਾਲ ਅਸੀਂ ਰਾਜਪੁਰਾ ਪਹਿਲਾਂ ਵੀ ਜਦੋਂ ਮਹਾਰਾਣੀ ਸਾਹਿਬ ਦਾ ਇਲੈਕਸ਼ਨ ਸੀਗਾ, ਅਸੀਂ ਦੋ ਸਾਲ ਪਹਿਲਾਂ ਹੀ ਕਹਿਤਾ ਸੀ, ਜਿਹੜਾ ਮਰਜ਼ੀ ਤੋਂ ਬੀਜੇਪੀ ਦੀ ਰਾਜਪੁਰਾ ਤੋਂ ਟਿਕਟ ਮਿਲੇਗੀ, ਉਹਨੂੰ ਅਸੀਂ ਜਿਤਾ ਕੇ ਭੇਜਾਂਗੇ। ਮਹਾਰਾਣੀ ਸਾਹਿਬ ਨੂੰ ਅਸੀਂ ਗੱਜ ਵੱਜ ਕੇ ਇੱਥੋਂ ਜਿਤਾ ਕੇ ਭੇਜਿਆ।
ਤੇ ਤੇ ਅੱਜ ਵੀ ਤੁਸੀਂ ਆਸ਼ੀਰਵਾਦ ਦੇ ਰਹੇ ਹੋ। ਅੱਜ ਤੁਸੀਂ ਇੱਕ ਸੌ ਸਤਾਰਾਂ ਵਿੱਚੋਂ ਪਹਿਲੀ ਸੀਟ ਰਾਜਪੁਰਾ ਦੋ ਹਜ਼ਾਰ ਸਤਾਈ ਤੁਹਾਡੇ ਫਤਿਹ ਕਰਕੇ ਦਿਆਂਗੇ। ਤੇ ਮੈਂ ਇਹ ਵੀ ਕਹਿ ਸਕਦਾ, ਇੱਕ ਸੌ ਸਤਾਰਾਂ ਹਲਕੇ ਵਿੱਚੋਂ ਐਮਪੀ ਦੇ ਇਲੈਕਸ਼ਨ ਵਿੱਚੋਂ ਕਿਸੇ ਨੇ ਇਹ ਨਹੀਂ ਕਿਹਾ ਹੋਣਾ ਵੀ ਅਗਰ ਹਲਕਾ ਰਾਜਪੁਰਾ ਹਾਰ ਗਿਆ, ਮੈਂ ਰਾਜਨੀਤੀ ਛੱਡ ਦੂੰਗਾ। ਨਾਰਾਇਣ ਸਾਹਿਬ, ਯਾਦ ਹੈ? ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਹਲਕਾ ਰਾਜਪੁਰਾ ਦੀ ਪਹਿਲੇ ਸੀਟ ਤੁਹਾਨੂੰ ਤੁਹਾਡਾ ਬਸ ਤੁਹਾਡਾ ਆਸ਼ੀਰਵਾਦ ਚਾਹੀਦਾ, ਜਿੱਤ ਕੇ ਦੇਵਾਂਗੇ। ਦੂਜੀ ਗੱਲ, ਮੈਂ ਦੋ ਮਿੰਟ ਸਿਰਫ ਹਲਕਾ ਰਾਜਪੁਰਾ ਵਾਸਤੇ ਲਾਣਾ ਚਾਹੁੰਦਾ। ਦੇਖੋ, ਅੱਜ ਹਲਕਾ ਰਾਜਪੁਰਾ ਦੀ ਸਭ ਤੋਂ ਵੱਡੀ ਗਿਣਤੀ ਹੈ ਜਿੱਥੇ ਲੋਕ ਬੈਠੇ ਨੇ, ਤੇ ਮੈਂ ਇਹ ਕਹਿ ਸਕਦਾ ਵੀ ਅੱਜ ਮੈਂ ਸਮਾਜ ਦੀ ਸੇਵਾ ਕਰ ਰਿਹਾ, ਮੈਂ ਹਲਕਾ ਰਾਜਪੁਰਾ ਦੀ ਸੇਵਾ ਕਰ ਰਿਹਾ, ਤਾਂ ਮੈਂ ਇਹ ਨਹੀਂ ਗੱਲ ਕਹਿ ਸਕਦਾ ਵੀ ਮੈਨੂੰ ਹਲਕਾ ਰਾਜਪੁਰਾ ਦੇ ਲੋਕਾਂ ਦਾ ਆਸ਼ੀਰਵਾਦ ਹੈ। ਤੇ ਇੱਕ ਗੱਲ ਮੈਂ ਜ਼ਰੂਰ ਕਹਿੰਦਾ ਹੁੰਦਾ ਅੱਜ ਪ੍ਰਧਾਨ ਜੀ, ਮੈਂ ਮੇਰੇ ਵਰਗਾ ਖੁਸ਼ਕਿਸਮਤ ਬੰਦਾ, ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਸ- ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਕੋਈ ਨਹੀਂ ਹੋਏਗਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਕਮਾਈ ਹੁੰਦੀ, ਮੇਰੀ ਹਜ਼ਾਰ ਮਾਵਾਂ ਦਾ ਮੇਰੇ ਤੇ ਆਸ਼ੀਰਵਾਦ ਹੈ। ਮੇਰੀਆਂ ਮਾਵਾਂ ਬੈਠੀਆਂ, ਮੇਰੀਆਂ ਮਾਵਾਂ ਬੈਠੀਆਂ ਅੱਜ। ਤੇ ਲਾਸਟ 'ਚ ਇੱਕ ਗੱਲ ਹੋਰ ਕਰਾਂਗਾ, ਲਾਸਟ 'ਚ ਸਮਾਂ ਘੱਟ ਹੈ, ਤੇ ਇੱਕ ਇੱਕ ਗੱਲ ਹੋਰ ਕਰਾਂਗਾ। ਅਸੀਂ ਜਦੋਂ ਇੱਕ ਦੋ ਹਜ਼ਾਰ ਬਾਈ ਵਿੱਚ ਮੈਂ ਜਦੋਂ ਇਲੈਕਸ਼ਨ ਲੜਿਆ ਸੀ ਭਾਰਤੀ ਜਨਤਾ ਪਾਰਟੀ ਦਾ, ਤਾਂ ਮੈਂ ਇੱਕ ਹਲਕਾ ਰਾਜਪੁਰਾ ਨਾਲ ਇੱਕ ਵਾਅਦਾ ਕੀਤਾ ਸੀਗਾ ਵੀ ਅਗਰ ਮੈਂ ਜਿੱਤ ਜਾਂਦਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਤਾਂ ਮੈਂ ਸਭ ਤੋਂ ਪਹਿਲਾ ਕੰਮ ਕਿਹੜਾ ਕਰਾਂਗਾ? ਜਿਹੜਾ ਜਿਨ੍ਹਾਂ ਨੇ ਸਾਡੇ ਹਲਕੇ ਰਾਜਪੁਰੇ 'ਚ ਗੁੰਡਾਗਰਦੀ ਕੀਤੀ, ਲੁੱਟਿਆ ਹਰਦਿਆਲ ਸਿੰਘ ਕੰਬੋਜ ਤੇ ਉਹਦੇ ਮੁੰਡੇ ਨੂੰ। ਤੇ ਮੈਂ ਅੱਜ ਮੀਡੀਆ ਰਾਹੀਂ ਉਹਨੂੰ ਕਹਿਣਾ ਚਾਹੁੰਦਾ ਕਿ ਉਹ ਹਲਕਾ ਰਾਜਪੁਰਾ ਦੇ ਲੋਕਾਂ ਦੀ ਇੱਕ ਮੰਗ ਹੈ, ਅੱਜ ਵੀ ਜਿਹੜੇ ਮਰਜ਼ੀ ਪਿੰਡਾਂ ਚਲੇ ਜਾਈਏ, ਉਹੀ ਗੱਲ ਕਹਿੰਦੇ, ਜੱਗਾ ਜੀ, ਹਰਦਿਆਲ ਕਦੋਂ ਅੰਦਰ ਆਊਗਾ? ਤੇ ਤੁਸੀਂ ਇਹ ਦੇਖ ਲਓ, ਪੈਂਤੀ ਕਰੋੜ ਦਾ ਘਪਲਾ ਕਰ ਗਿਆ, ਪੈਂਤੀ ਕਰੋੜ ਦਾ ਘਪਲਾ ਕਰ ਗਿਆ ਇੱਕ ਪਿੰਡ ਵਿੱਚੋਂ। ਤੇ ਮੈਂ ਅੱਜ ਹਲਕਾ ਰਾਜਪੁਰਾ ਨਾਲ ਵਾਅਦਾ ਕਰਦਾ ਵੀ ਜਦੋਂ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਆਏਗੀ ਤੇ ਅਸੀਂ ਤੋਂ ਜਿੱਤਾਂਗੇ, ਤਾਂ ਹਰਦਿਆਲ ਸਿੰਘ ਕੰਬੋਜ ਦੇ ਉੱਤੇ, ਹਰਦਿਆਲ ਸਿੰਘ ਕੰਬੋਜ ਨਹੀਂ, ਹਰਦਿਆਲ ਸਿੰਘ ਜਲਾਦ ਹੈ ਉਹਦਾ ਨਾਮ। ਸਾਡੇ ਹਲਕੇ 'ਚ ਨਾਮ ਹੈ ਕੰਬੋਜ, ਉਹਨੂੰ ਕੋਈ ਨਹੀਂ ਕਹਿੰਦਾ, ਉਹ ਕਹਿੰਦਾ ਵੀ ਹਰਦਿਆਲ ਸਿੰਘ ਜਲਾਦ ਹੈ। ਅੱਜ ਹਰਦਿਆਲ, ਗੱਲ ਸੁਣ ਲੈ ਮੀਡੀਆ ਰਾਹੀਂ, ਆਂਦੇ ਸਾਲ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਬਣ ਜਾਣੀ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੋਏਗਾ, ਅਸੀਂ ਹਰਦਿਆਲ ਨੂੰ ਅੰਦਰ ਦਿਆਂਗੇ। ਮੇਰਾ ਵਾਅਦਾ ਰਿਹਾ, ਹਲਕਾ ਰਾਜਪੁਰਾ ਦਾ ਵਾਅਦਾ ਰਿਹਾ। ਸਾਰਿਆਂ ਦਾ ਸਾਰਿਆਂ ਦਾ ਇੱਕ ਵਾਰੀ ਮੈਂ ਮੱਥਾ ਟੇਕ ਕੇ ਸਾਰਿਆਂ ਦਾ ਧੰਨਵਾਦ।
ਬੋਲੇ ਸੋ
ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ, ਸ਼੍ਰੀ ਨਰਿੰਦਰ ਮੋਦੀ।